ਦਰਸ਼ਨ ਦਿਦਾਰੇ ਕਰਨ ਪਹੁੰਚ ਗਏ। ਅੱਜ ਅਖੰਡ ਪਾਠ ਪ੍ਰਕਾਸ਼ ਹੋ ਗਿਆ ਨਾ ਅੱਜ। ਅੱਜ ਅਖੰਡ ਪਾਠ ਪ੍ਰਕਾਸ਼ ਹੋਇਆ ਜੀ ਤੇ 27 ਤਰੀਕ ਨੂੰ ਜਿਹੜਾ ਭੋਗ ਪੈਣੇ ਨੇ।
ਬੋਲ ਜਾਵੇ।
ਤੇਰੇ ਮੂੰਹ ਹੀ ਨਹੀਂ ਗਾਣਾ ਆ ਗਏ। ਤੇ ਟਰੈਕਟਰ ਦੇਖ, ਟਰੈਕਟਰ ਚੈੱਕ ਕਰੋ ਜੀ ਸਿੰਘਾਂ ਦੇ। ਆਪਣੀ ਬਾਂਹ ਦੁਖਣ ਲੱਗ
ਇੰਨੀਆਂ ਭਾਰੀਆਂ ਕਿ
ਨਾ, ਬਾਂਹ ਇੱਧਰਲੀ ਬਾਂਹ ਦੁਖਣ ਲੱਗ ਗਈ।
ਉਹ ਤਾਏ ਦੇ ਮੁੰਡੇ ਦਾ ਕੰਮ ਹੋਵੇ ਬਸ, ਓ ਬਸ ਓਏ ਆ ਬਸ।
ਉਹ ਲਿਆ ਫੜਾ ਆ। ਜੇ ਮੈਂ ਨਾ ਉਹ ਨਹੀਂ ਕਰਦਾ ਸੀ। ਤੇ ਇੱਧਰ ਚਾਰ ਸਾਹਿਬਜ਼ਾਦੇ ਜਿਹੜੀ ਫਿਲਮ ਲੱਗੀ ਹੋਈ ਹੈ ਮੂਵੀ, ਉਹ ਵੀ ਸੰਗਤ ਰੋਡ ਤੇ ਖੜੇ ਹੋ ਕੇ ਦਰਸ਼ਨ ਦਿਦਾਰੇ ਕਰ ਰਹੀ ਹੈ।
ਲੱਤਾਂ ਤੇ ਮਾਲਸ਼ ਕਰਾਉਣੇ ਬਹੁਤ ਬਹਾਦਰ ਕਰੇਗਾ। ਬਹੁਤ ਜ਼ਿਆਦਾ ਸੰਗਤ ਆਈ ਹੈ ਜੀ ਇਸ ਵਾਰ। ਇਧਰ ਮੁੰਡੇ ਦੇ ਕੋਟੀ ਪਾ ਕੇ ਚੈੱਕ ਕਰਾਈ ਜਾਂਦੇ ਬੀਬੀ ਕੰਪਨੀ ਦੀ। ਪੁਸਤਕ ਮੇਲਾ ਕਵੀ ਦਰਬਾਰ ਆਹ ਪਤਾ ਨਹੀਂ ਲੱਗਾ ਆਪਾਂ ਨੂੰ।
ਮੈਂ ਕੱਲ ਦੱਸਿਆ ਸੀ ਪੁਸਤਕ ਮੇਲਾ ਕਵੀ ਦਰਬਾਰ 27 ਤਰੀਕ ਤੱਕ ਹੀ ਹੈ।
ਕੱਲ ਨੂੰ ਕੱਲ ਵਾਲੇ ਕੰਮ ਕਿਹੜੇ ਹੁਣ? ਇੱਕ ਤਾਂ ਕੱਲ ਨੂੰ,
ਕੱਲ੍ਹ ਨੂੰ ਆਮ ਖਾਸ ਬਾਗ ਯੂਨੀਵਰਸਿਟੀ, ਉਹ ਉੱਥੇ ਜਿਹੜਾ ਲੱਗਿਆ ਹੋਇਆ ਲੰਗਰ, ਉਹਦਾ ਗਿਆਨ ਦਾ ਲੰਗਰ।
ਇੱਕ ਯੂਨੀਵਰਸਿਟੀ, ਹਾਂ ਤਿੰਨ। ਲੱਤਾਂ ਬਹੁਤ ਦੁਖਣ ਲੱਗ ਗਿਆ ਤਾਂ ਆਹ ਤਾਂ ਆਪਾਂ 20 ਕਿਲੋਮੀਟਰ ਕਰ ਦਈਏ।
ਆਹ ਵੱਧ ਚਲਾਤਾ ਤੂੰ ਉੱਥੇ। ਇਹਨੂੰ ਕਹਿਣਾ ਤੂੰ ਦਰਸ਼ਨ ਦਿਦਾਰੇ ਕਰਨ ਆ ਉੱਥੇ, ਦੋ ਕਿਤਾਬਾਂ ਲਿਆ ਇਹਨਾਂ ਨੇ ਦਰਸ਼ਨ ਕਰ ਐਡੀ ਦੂਰ ਆਇਆ ਤੂੰ, ਗੁਰਦੁਆਰੇ ਨਹੀਂ ਜਾਣਾ ਮੱਥਾ ਟੇਕਣ ਦਾ ਦੱਸ।
ਕਵੀ ਹੋਰਾਂ ਨਹੀਂ
ਕਵੀ ਘਾਟੀ ਉਹਨਾਂ ਦੇ ਉਹ ਜਾਣੇ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਗੁੰਮਟੀ ਕਲਾਂ,
ਉਹ ਜਾਣੇ।
ਗੁੰਮਟੀ ਵਾਲਿਆਂ ਦਾ ਲੰਗਰ। ਤੇ ਹੁਣ ਆਪਾਂ ਗਰਮ ਗਰਮ ਦੁੱਧ ਛਕਾਂਗੇ ਤੇ ਫੇਰ
ਲੱਤਾਂ ਬੜਾ ਦੁਖ ਜਾਂਦਾ ਤੜਕੇ ਦਾ ਉੱਠ
ਲੱਤਾਂ ਕਿਉਂਕਿ ਜਿੰਨੀ ਆਪਣੀ ਕਲੋਰੀ ਬਰਨ ਹੋਈ ਅੱਜ, ਆਪਾਂ ਕਿੰਨੇ ਕਿਲੋਮੀਟਰ ਚੱਲ ਗਏ? 10 ਕਿਲੋਮੀਟਰ ਵੱਧ।
ਅੱਜ ਤਾਂ 20 ਹੋ ਗਿਆ ਮੈਨੂੰ ਲੱਗਦਾ।
ਕਿੰਨੀਆਂ ਕਰਮਾਂ ਚੱਲੇ ਅੱਜ?
34,000 ਸਟੈਪ ਹੋ ਗਏ ਹੋਣੇ ਮੈਨੂੰ ਲੱਗਦਾ।
34,000 ਸਟੈਪ ਜਿਹੜੇ ਅਸੀਂ ਅੱਜ ਚੱਲੇ ਆ।
ਅੱਜ ਤਾਂ ਪਤਾ ਲੱਗਦਾ ਵੀ ਚੱਲੇ।
ਫੌਜਾਂ ਤਿਆਰ ਬਰ ਤਿਆਰ।
ਅੱਜ ਲੱਤਾਂ ਦੀਆਂ ਬਾਹਾਂ ਕਰਦੀਆਂ ਨਾ। ਅੱਜ ਕਹਿੰਦੇ ਲੱਤਾਂ ਕਿੰਨਾ ਲੱਗ ਗਈਆਂ।
ਅੱਜ ਕੁਕੜੀ ਜੀ ਚ ਬਣਦੀ ਆ, ਅੱਗੇ ਨਹੀਂ ਬਣੀ ਕਦੇ।
ਹਾਂ।
ਆਏ ਖੂਨ ਬਹੁਤ ਵਗ ਗਿਆ, ਬਹੁਤ ਤੁਰੇ ਅੱਜ ਅਸੀਂ। ਦੀਵਾਨ ਟੋਡਰਮਲ ਜੀ ਦੀ ਹਵੇਲੀ 'ਚ ਗਏ, ਉਧਰ ਵਾਪਸ ਆਏ।
ਆਮ ਖਾਸ ਬਾਗ ਨਾਟਕ ਆ ਕਿਤੇ ਕੱਲ ਨੂੰ ਆ ਬਈ, ਕੱਲ ਨੂੰ ਆਵਾਂਗੇ ਅਸੀਂ। ਕਿੰਨੇ ਕੁ ਵਜੇ ਆਉਂਦਾ ਦੱਸੀ ਮੈਨੂੰ ਨਾ, ਤੈਨੂੰ ਮੈਂ ਕਾਲ ਕਰਦਾ ਲਾਈਵ ਗੱਲ।
ਸੇਲ ਸੇਲ ਸੇਲ।
ਬਾਗ ਦਾ ਦੀਵਾਨ ਆ ਤੇ ਆਮ ਖਾਸ ਬਾਗ ਕੀ ਦੀਵਾਨ ਆ ਕਹਿੰਦਾ ਓਏ। ਹੁਣ ਚੱਲ ਰਿਹਾ ਦੀਵਾਨ। ਚਲੋ ਕੋਈ ਨਹੀਂ।
ਦੀਵਾਨ ਹੁਣ ਚੱਲ ਰਿਹਾ।
ਹਾਂ, ਰਾਤ ਨੂੰ ਹੁਣ ਤਾਂ ਆਮ ਖਾਸ ਬਾਗ ਚ ਹੁਣ ਦੀਵਾਨ ਚੱਲ ਰਿਹਾ ਕਿ ਰਾਤ ਕੱਲ ਨੂੰ?
ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ।
ਸੰਗਤ ਜਿਹੜੀ ਬਹੁਤ ਜ਼ਿਆਦਾ ਪਹੁੰਚੀ ਆ। ਸੰਗਤ ਲੰਗਰ ਤੋਂ ਬਹੁਤ ਲੰਘਦੇ, ਲੰਗਰ ਬਹੁਤ ਆ ਗਏ।
ਆ ਗਿਆ, ਆ ਗਿਆ, ਆ ਗਿਆ। ਯੂਨੀਵਰਸਿਟੀ ਆਈ ਨਹੀਂ।
ਆ ਗਈ। ਹਾਂ, ਉਹ ਰਹਿ ਗਿਆ ਫਿਰ ਨਾ। ਉਹ ਆਪਣਾ ਇੱਥੋਂ ਗੁਰਦੁਆਰਾ ਸਾਹਿਬ ਜਿਹੜਾ ਉੱਥੇ ਆਪਣੀ ਜਿਹੜੇ ਟਰਾਲੀਆਂ
ਪੁਸਤਕ ਮੇਲਾ ਯੂਨੀਵਰਸਿਟੀ 'ਚ ਲੱਗਿਆ। ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਹੈ ਜਿਹੜੀ, ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਉੱਥੇ ਪੁਸਤਕ ਮੇਲਾ ਲੱਗਿਆ ਹੋਇਆ ਜੀ।
ਅੱਜ ਆਪਣਾ ਤੀਜਾ ਦਿਨ ਹੋ ਗਿਆ ਨਾ ਅੱਜ।
ਹੂੰ।
ਤੀਜਾ ਕਿ ਦੂਜਾ? ਦੂਜਾ ਦਿਨ।
ਆ ਉਹਦਾ ਨਾਂ ਲੈ ਦੋ, ਆ ਗਿਆ।
ਕਰਨ ਔਜਲਾ, ਕਰਨ ਔਜਲਾ ਆਏ ਨਹੀਂ ਮੈਂ ਕਰਾਂ ਤੇ ਇੱਕੋ ਆਪਣੇ ਜੀਓ ਸਿਮ ਆ ਤੇਰੇ, ਜੀਓ ਮੇਰੇ ਕੋਲ, ਤੇ ਇੱਕੋ ਆਪਣੇ ਜੀਓ ਸਿਮ ਆ ਤੇਰੇ, ਜੀਓ ਮੇਰੇ ਕੋਲ ਹੈ ਨਾ।
ਹੂੰ। ਹੂੰ।
ਇਹ ਧੱਕਾ ਕਰ ਰਹੇ ਆ ਜੀਓ ਵਾਲੇ, ਦੋਵੇਂ ਮੋਬਾਈਲ ਇਕੱਠੇ ਚੱਲ ਰਹੇ ਆ, ਇੱਕ ਚੱਲ ਨਹੀਂ ਆਹ ਬੋਲਦੇ ਨਾ ਬਾਕਸ
ਚੱਲਦਾ ਪਿਆ।
ਕਿੱਥੇ ਚੱਲਿਆ?
ਇਹ ਵੱਡਾ ਮੋਬਾਈਲ ਆ ਤੇਰਾ। ਇਹਦਾ ਚੱਕਰ ਵੱਡੇ, ਚੱਕਰ ਵੱਡੇ ਆ। ਕਿਹਨੂੰ ਹਿਸਾਬ ਨਾਲ ਆਪੇ ਬੋਲੀ ਨੀ।
ਪੁਰਾਣੇ ਕਿਹਦਾ ਖੜਾ
ਕੀ?
ਉਹ ਦੇਖੋ, ਉਹ ਦੇਖੋ ਬੱਚਾ ਦੇਖੋ ਕਰ
ਅੱਛਾ, ਫੋਨ। ਦੇਖੋ ਬਾਈ ਖਾਲਸਾ ਪੰਥ, ਦੇਖੋ ਬਾਈ ਖਾਲਸਾ ਪੰਥ ਕੀ ਜੈ ਕਰ ਦਿਓ।
ਰਹਿ ਗਿਆ ਮੇਰਾ ਤਾਂ। ਦੇਖ ਦੇਖ, ਉਹ ਆਈ।
ਬਹੁਤ ਜ਼ਿਆਦਾ ਸੰਗਤ ਆਈ ਹੈ ਇਸ ਵਾਰ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਨੂੰ ਨਤਮਸਤਕ ਸਮਰਪਿਤ। ਉਹੀ ਲੱਗਦਾ ਇੰਜਣ ਵੱਡਾ ਦਾ।
ਨੈਟਵਰਕ ਨਹੀਂ ਉੱਠ ਗਿਆ।
ਇੰਨੀ ਸੰਗਤ ਲਈ ਲੰਗਰ ਦੀ ਵੀ ਸੇਵਾ। 450 ਤੋਂ ਤਕਰੀਬਨ 450 ਲੰਗਰ ਤਾਂ ਜਿਹੜੇ ਰਜਿਸਟਰਡ ਹੋਏ ਆ ਉਹ ਆ, ਤੇ ਜਿਹੜੇ ਲੋਕਾਂ ਨੇ ਹੋਰ ਲਾਏ ਆ, ਪਤਾ ਨਹੀਂ ਜਿਹੜਾ ਕਮੇਟੀ ਨੂੰ ਜਾਂ ਹੋਰ ਸੰਸਥਾਵਾਂ ਨੂੰ, ਉਹ ਅਲੱਗ ਆ। ਇਧਰ ਛੀਨੀਵਾਲ ਕਲਾਂ ਬਰਨਾਲਾ, ਇਹਨਾਂ ਦੀ ਸੰਗਤ ਦਾ ਲੰਗਰ ਚੱਲ ਰਿਹਾ। ਇੱਧਰ ਅਸਤਰ ਸ਼ਸਤਰ ਸ਼ਸਤਰਨ ਕੇ।